ਅੰਮ੍ਰਿਤਸਰ ਦੇ ਇਸਲਾਮਾਬਾਦ ਇਲਾਕੇ ਦਾ ਰਹਿਣ ਵਾਲਾ ਇਹ ਅਪਾਹਿਜ ਨੌਜਵਾਨ ਤੰਦਰੁਸਤ ਨੌਜਵਾਨਾਂ ਦੇ ਵਾਸਤੇ, ਤੰਦਰੁਸਤ ਲੋਕਾਂ ਦੇ ਵਾਸਤੇ ਇੱਕ ਮਿਸਾਲ ਬਣਿਆ ਹੋਇਆ। ਤੁਹਾਨੂੰ ਦੱਸ ਦਈਏ ਕਿ ਟ੍ਰੇਨ ਹਾਦਸੇ ਦੇ ਵਿੱਚ ਇਸ ਨੌਜਵਾਨ ਦੀਆਂ ਦੋਨੇ ਲੱਤਾਂ ਚਲੀਆਂ ਗਈਆਂ ਸੀ, ਪਰ ਮਨ ਦੇ ਵਿੱਚ ਸੀ ਕਿ ਚੰਗਾ ਡਾਂਸਰ ਬਣੇ। ਹਿੰਮਤ ਨਹੀਂ ਛੱਡੀ, ਨਕਲੀ ਲੱਤਾਂ ਲਗਵਾ ਕੇ ਇਸ ਨੇ ਡਾਂਸ ਸ਼ੁਰੂ ਕਰ ਦਿੱਤਾ। ਅੱਜ ਪੂਰੀ ਦੁਨੀਆ ਦੇ ਵਿੱਚ ਇਸ ਨੌਜਵਾਨ ਦਾ ਸਿੱਕਾ ਚਮਕਦਾ ਪਿਆ। ਬਾਲੀਵੁੱਡ ਦੇ ਐਕਟਰ ਤੱਕ ਇਸ ਨੂੰ ਆਪਣੇ ਘਰ ਬੁਲਾਉਂਦੇ ਨੇ। ਸੋ ਇਸ ਨੌਜਵਾਨ ਦੇ ਮੂੰਹੋਂ ਹੀ ਸੁਣਦੇ ਹਾਂ ਕਿ ਇਹ ਹਾਦਸਾ ਕਿਸ ਤਰ੍ਹਾਂ ਹੋਇਆ, ਕਿਸ ਤਰੀਕੇ ਦੇ ਨਾਲ ਜ਼ਿੰਦਗੀ ਨੇ ਮੋੜ ਲਿੱਤਾ। ਸੋ ਦੇਖੋ ਇਹ ਖਾਸ ਤਸਵੀਰਾਂ ਅਤੇ ਸੁਣੋ ਕੀ ਕਹਿਣਾ ਹੈ ਰਜੇਸ਼ ਕੁਮਾਰ ਦਾ।
ਅ, ਮੇਰਾ ਇੱਕ ਟ੍ਰੇਨ ਨਾਲ ਐਕਸੀਡੈਂਟ ਹੋਇਆ ਸੀ। ਮੈਂ ਰੇਲਵੇ ਟਰੈਕ ਕ੍ਰੋਸ ਕਰ ਰਿਹਾ ਸੀ ਤੇ ਮੈਂ ਜਾਣਾ ਸੀ ਥਰਡ ਟਰੈਕ ਤੇ। ਜਿਸ ਟਾਈਮ ਮੈਂ ਟਰੈਕ ਦੇ ਥੱਲੇ ਉਤਰਿਆ, ਟ੍ਰੇਨ ਆ ਗਈ ਤੇ ਮੈਂ ਕਿਹਾ ਟ੍ਰੇਨ ਜਾਏਗੀ ਫਿਰ ਮੈਂ ਜਾਵਾਂਗਾ। ਤੇ ਦੂ- ਦੂਜੇ ਟਰੈਕ ਤੇ ਉੱਧਰੋਂ ਸ਼ਤਾਬਦੀ ਆ ਗਈ ਤੇ ਮੈਂ ਵਿਚਕਾਰ ਖੜਾ ਹੋ ਗਿਆ। ਮੈਂ ਕਿਹਾ ਗੱਡੀਆਂ ਦੋਵੇਂ ਲੰਘ ਜਾਣਗੀਆਂ, ਫਿਰ ਮੈਂ ਕ੍ਰੋਸ ਕਰਾਂਗਾ। ਪਰ ਜਦੋਂ ਮੈਂ ਅ, ਜਦੋਂ ਟ੍ਰੇਨ ਕੋਲ ਆਈ, ਮੈਂ ਅੱਖਾਂ ਬੰਦ ਕਰ ਲਈਆਂ ਤੇ ਜਦੋਂ ਇੱਕਦਮ ਮੈਨੂੰ ਆਵਾਜ਼ ਆਈ, ਮੈਂ ਅੱਖਾਂ ਖੋਲ੍ਹੀਆਂ ਤੇ ਮੈਂ ਗਲਤੀ ਨਾਲ ਟਰੈਕ ਦੇ ਵਿੱਚ ਖੜਾ ਹੋ ਗਿਆ। ਤੇ ਜਿਸ ਤਰ੍ਹਾਂ ਟ੍ਰੇਨ ਆਈ, ਉਹਨੇ ਮੇਰੇ ਇਸ ਮੂੰਹ ਤੇ ਮਾਰਿਆ, ਸ਼ਤਾਬਦੀ ਐਕਸਪ੍ਰੈਸ ਨੇ। ਜਦੋਂ ਇਸ ਮੂੰਹ ਅ- ਇੱਥੇ ਵੱਜੀ, ਮੈਂ ਅੱਗੇ ਜਾ ਕੇ ਡਿੱਗ ਗਿਆ ਤੇ ਜਿਹੜਾ ਖੱਬਾ ਪੈਰ ਸੀ ਮੇਰਾ ਉੱਥੇ ਹੀ ਕੱਟਿਆ ਗਿਆ ਤੇ ਜਿਹੜਾ ਸੱਜੇ ਵਾਲਾ ਪੈਰ ਸੀ ਉਹ ਟ੍ਰੇਨ ਦੇ ਵਿੱਚ ਫਸ ਗਿਆ ਤੇ ਇਹ ਸੱਜਾ ਪੈਰ ਪਹੀਏ 'ਚ ਫਸ ਗਿਆ।
ਹੂੰ
ਟ੍ਰੇਨ ਚੱਲਦੀ ਗਈ, ਮੈਂ ਘੁੰਮਦਾ ਗਿਆ, ਟ੍ਰੇਨ ਚੱਲਦੀ ਗਈ, ਮੈਂ ਘੁੰਮਦਾ ਗਿਆ।
ਲੰਬਾ ਚੱਲੀ ਟ੍ਰੇਨ?
ਹਾਂ, ਟ੍ਰੇਨ ਪੂਰੀ ਚੱਲੀ, ਰੁਕੀ ਨਹੀਂ ਉਹ ਟ੍ਰੇਨ, ਕਿਉਂਕਿ ਉਹਨੇ ਇੱਕਦਮ ਬ੍ਰੇਕ ਨਹੀਂ ਸੀ ਲਗਾਣੀ ਤੇ ਟ੍ਰੇਨ ਚੱਲਦੀ ਗਈ, ਪੂਰੀ ਟ੍ਰੇਨ ਮੇਰੇ ਉੱਤੋਂ ਲੰਘ ਗਈ। ਜਦੋਂ ਟ੍ਰੇਨ ਰੁਕੀ ਤੇ ਮੈਨੂੰ ਚ- ਪੈਰ ਹੀ ਪੈਰ ਨਜ਼ਰ ਆ ਰਹੇ ਚਾਰੇ ਪਾਸੇ ਕਿ ਲੋਕਾਂ ਦੀਆਂ ਆਵਾਜ਼ਾਂ ਆ ਰਹੀਆਂ, ਮੁੰਡਾ ਥੱਲੇ ਆ ਗਿਆ। ਫਿਰ ਉਹਨਾਂ ਨੇ ਮੈਨੂੰ ਸਾਰਿਆਂ ਰਲ ਕੇ ਕੱਢਿਆ। ਜਦੋਂ ਮੈਨੂੰ ਕੱਢਿਆ, ਮੈਨੂੰ ਦਰਦ ਨਹੀਂ ਹੋ ਰਹੀ, ਮੈਨੂੰ ਫੀਲ ਹੋ ਰਿਹਾ ਕਿ ਮੈਨੂੰ ਸੱਟਾਂ ਲੱਗੀਆਂ, ਮੇਰੇ ਟ੍ਰੇਨ ਆ ਵੱਜ ਵੁੱਜ ਗਈ ਕਿਤੇ। ਮੈਨੂੰ ਉਸ ਟਾਈਮ ਪਤਾ ਨਹੀਂ ਲੱਗਾ, ਜਿਵੇਂ ਇੱਕ ਕਾਰਖਾਨਾ ਚੱਲ ਰਿਹਾ, ਛਾਂ ਛਾਂ ਛਾਂ, ਤੇ ਬਸ ਕਦੀ ਉੱਧਰ ਡਿੱਗ ਰਿਹਾ, ਕਦੀ ਉੱਧਰ। ਇਹ ਪੈਰ ਜੋ ਫਸਿਆ, ਮੈਂ ਵੀ ਘੁੰਮ ਰਿਹਾ ਨਾਲੋਂ ਨਾਲ ਹੀ, ਖੱਚਮ ਖੱਚ। ਸਿਰ ਤੇ ਵੀ ਵਾਧੂ ਸੱਟਾਂ ਲੱਗੀਆਂ ਸੀ। ਤੇ ਜਦੋਂ ਜਦੋਂ ਉਹਨਾਂ ਨੇ ਮੈਨੂੰ ਬਾਹਰ ਕੱਢਿਆ, ਕੰਬਲ 'ਚ ਪਾਇਆ ਤੇ ਉਹਨਾਂ ਨੇ ਕਿਹਾ, ਬੱਚੇ ਤੈਨੂੰ ਸੱਟਾਂ ਵਾਧੂ ਲੱਗ ਗਈਆਂ। ਤੇ ਮੈਂ ਕਿਹਾ ਤੁਸੀਂ ਮੇਰੇ ਘਰ ਫੋਨ ਕਰ ਦਿਓ ਤੇ ਮੈਨੂੰ ਲੈ ਜਾਣਗੇ ਆ ਕੇ। ਉਦੋਂ ਇੰਨੇ ਫੋਨ ਵੀ ਸੀ ਨਹੀਂ ਹੁੰਦੇ। ਤੇ ਉਹਨਾਂ ਨੇ ਕੋ ਦਵਾ ਦਵ ਮੈਨੂੰ ਅਮਨਦੀਪ ਹੌਸਪੀਟਲ ਲੈ ਗਏ, ਹੌਸਪੀਟਲ ਜਾ ਕੇ ਐਡਮਿਟ ਕਰਵਾਤਾ। ਉੱਧਰੋਂ ਮੇਰੇ ਘਰ ਦੇ ਵੀ ਪਹੁੰਚ ਗਏ। ਤੇ ਜਦੋਂ ਹੌਸਪੀਟਲ ਗਿਆ, ਡਾਕਟਰਾਂ ਨੇ ਮ੍ਰਿਤੂ ਘੋਸ਼ਿਤ ਕਰਤਾ ਕਿ ਇਹ ਡੈਡ ਆ। ਤੇ ਫਿਰ ਵੀ ਉਹਨਾਂ ਨੇ ਕਿਹਾ ਆਪਾਂ ਕੋਸ਼ਿਸ਼ ਕਰਾਂਗੇ ਜਾਨ ਬਚਾ ਸਕਦੇ ਹਾਂ ਕਿ ਨਹੀਂ, ਕਿਉਂਕਿ ਮੇਰੇ ਇੱਥੇ ਮੂੰਹ ਤੇ ਬਹੁਤ ਜ਼ਿਆਦਾ ਲੱਗੀ, ਸਿਰ ਤੇ ਬਹੁਤ ਲੱਗੀ ਸੀ, ਇਹ ਬਾਂਹ 'ਚ ਵੀ ਰੋੜ ਹੈ, ਪੇਚ ਅਜੇ ਤੱਕ ਹੈ, ਰੋੜ ਹੈ ਪੂਰੀ, ਇੱਧਰ ਦਾ ਦੇਖੋ ਪੂਰੀ ਸਾਰਾ। ਤੇ ਉਹਨਾਂ ਨੇ ਕਿਹਾ ਕੋਸ਼ਿਸ਼ ਕਰ ਸਕਦੇ ਹਾਂ, ਲੇਕਿਨ ਡਾਕਟਰ ਅਵਤਾਰ ਨੇ ਆਪਣਾ ਆਪਰੇਸ਼ਨ ਜਦੋਂ ਸਟਾਰਟ ਕੀਤਾ, ਉਹਨਾਂ ਨੇ ਕੀਤੀ, ਦੋਵੇਂ ਪੈਰ ਬਚਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਸਵੇਰੇ ਚਾਰ ਵਜੇ ਆਪਰੇਸ਼ਨ ਖਤਮ ਹੋਇਆ, ਉਹਨਾਂ ਨੇ ਕਿਹਾ ਕਿ ਇਹਦੇ ਦੋਵੇਂ ਪੈਰ ਕੱਟਤੇ ਆ, ਜਾਨ ਇਹਦੀ ਬਚ ਕੇ, ਫਿਰ ਵੀ ਇਹ ਚੌਵੀ ਘੰਟਿਆਂ ਦਾ ਰਿਸਕ ਆ। ਤੇ ਚੌਵੀ ਘੰਟੇ ਫਿਰ ਲੱਗੇ ਰਹੇ। ਫਿਰ ਜਦੋਂ ਜਾਨ ਬਚਣੀ ਤੇ ਉਹਨਾਂ ਨੇ ਮੈਨੂੰ ਮਤਲਬ ਕਿ ਉਸ ਠੀਕ ਹੋ ਗਿਆ ਮੈਂ ਹੌਲੀ ਹੌਲੀ। ਦਿਨ ਬੀਤਦੇ ਗਏ, ਸਮਾਂ ਬੀਤਿਆ, ਡਿਸਚਾਰਜ ਹੋਇਆ। ਜੋ ਡਿਸਚਾਰਜ ਹੋ ਕੇ ਘਰ ਆਇਆ ਤੇ ਉਹਨਾਂ ਨੇ ਕਿਹਾ ਕਿ ਇਹਨੂੰ ਲ- ਨਕਲੀ ਲੱਤਾਂ ਲੱਗਣਗੀਆਂ, ਆਰਟੀਫਿਸ਼ੀਅਲ ਲਿੰਬਸ ਉੱਤੇ ਉਹ ਲਾਉਣੀਆਂ। ਤੇ ਜਦੋਂ ਮੈਨੂੰ ਛੇ ਮਹੀਨੇ ਆਪਾਂ ਨਕਲੀ ਲੱਤਾਂ ਲੱਗੀਆਂ ਤੇ ਲੱਤਾਂ ਲਾ ਕੇ ਜਦੋਂ ਮੈਂ ਫਸਟ ਟਾਈਮ ਚੱਲਿਆ ਕਿ ਮੈਨੂੰ ਮੈਂ ਸੋਚਿਆ ਨਹੀਂ ਕਿ ਦੂਰ ਤੱਕ ਇਹ ਲੱਤਾਂ ਹੁੰਦੀਆਂ। ਡਾਕਟਰ ਨੇ ਕਿਹਾ ਸਾਰੀ ਉਮਰ ਤੈਨੂੰ ਵਿਸਾਖੀਆਂ ਨਾਲ ਚੱਲਣਾ ਪੈਣਾ।